ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਇਹ ਮੇਰਾ ਬੇਟਾ ਹੈ ਨਵਜੋਤ ਸਿੰਘ। ਇਹ 9 ਸਾਲ ਦਾ ਹੋ ਗਿਆ ਜੀ। ਇਹਨੂੰ ਇੰਨੀ ਐਲਰਜੀ ਦੀ ਪ੍ਰੋਬਲਮ ਸੀ ਜੀ, ਮੈਂ ਇੰਨਾ ਪਰੇਸ਼ਾਨ ਹੋ ਚੁੱਕਾ ਸੀ ਇਸ ਚੀਜ਼ ਦੇ ਤੋਂ। ਅਸੀਂ ਹਰੇਕ ਜਗ੍ਹਾ ਤੇ ਦਵਾਈ ਲੈ ਲੈ ਕੇ ਥੱਕ ਚੁੱਕੇ ਸੀ। ਮੈਡੀਸਨ ਅਸੀਂ ਕਰਾਈ, ਮੈਡੀਕਲ ਤੋਂ ਲੈ ਕੇ ਦਵਾਈ ਦੇਖੀ, ਕੋਈ ਫਰਕ ਨਹੀਂ ਪੈ ਰਿਹਾ ਸੀਗਾ ਜੀ। ਹਸਪੀਟਲ ਅਸੀਂ ਥਾਂ ਥਾਂ ਤੇ ਹਸਪੀਟਲ ਗਏ, ਕਦੀ ਸਾਨੂੰ ਕਿਤੇ ਭੇਜਿਆ ਜੀ, ਕਦੀ ਕਿਤੇ ਭੇਜਿਆ। ਅਸੀਂ ਰਾਜਸਥਾਨ ਤੱਕ ਜਾ ਚੁੱਕੇ ਇਹਦੀ ਐਲਰਜੀ ਕਰਕੇ ਜੀ। ਕਿਤੇ ਸਾਨੂੰ ਕੋਈ ਆਰਾਮ ਨਹੀਂ ਆ ਰਿਹਾ ਸੀ ਇਹਦੀ ਦਵਾਈ ਤੋਂ। ਸਕੂਲ ਦੇ ਵਿੱਚ ਵੀ ਇਹਨੂੰ ਪ੍ਰੋਬਲਮ ਹੁੰਦੀ ਸੀ, ਬੱਚੇ ਇਹਦੇ ਤੋਂ ਐਲਰਜੀ ਕਰਨ ਲੱਗ ਗਏ ਸੀ। ਬੱਚੇ ਇੰਨਾ ਇਹਦੇ ਤੋਂ ਦੁਖੀ ਹੋ ਚੁੱਕੇ ਸੀ ਵੀ ਮਾਸਟਰ ਤੱਕ, ਸਕੂਲ ਦੀਆਂ ਪ੍ਰਿੰਸੀਪਲ, ਟੀਚਰ ਸਭ ਕਹਿਣ ਲੱਗੇ ਸੀ ਤੁਹਾਡੇ ਬੱਚੇ ਨੂੰ ਐਲਰਜੀ ਦੀ ਪ੍ਰੋਬਲਮ ਹੈ ਜੀ, ਵੀ ਇਹਦੀ ਦਵਾਈ ਕਰਾਓ। ਅਸੀਂ ਦਵਾਈਆਂ ਕਰਾ ਕਰਾ ਕੇ ਹੰਭ ਗਏ। ਮੇਰੇ ਪੈਸੇ ਵੇਸਟ ਹੋ ਰਹੇ ਸੀ, ਮੇਰੇ ਬੱਚੇ ਦੀ ਨੀਂਦ, ਸਭ ਕੁਝ ਹਰਾਮ ਸੀਗਾ। ਨਾ ਉਹ ਖੇਡ ਸਕਦਾ ਸੀ, ਨਾ ਕੁਝ ਵੀ, ਕੋਈ ਐਕਟੀਵਿਟੀ ਹੈ ਨਹੀਂ ਸੀ ਉਹਦੀ। ਅਸੀਂ ਹਾਰ ਚੁੱਕੇ ਸੀ ਇਹਦੀ ਦਵਾਈਆਂ ਕਰਾ ਕਰਾ ਕੇ। ਮੇਰੇ ਇੱਕ ਯਾਰ ਦੋਸਤ ਆਇਆ, ਉਹ ਮੈਨੂੰ ਲੈ ਕੇ ਗਿਆ ਮਾਡਲ ਟਾਊਨ ਡਾਕਟਰ ਸ਼ਾਰਦਾ ਜੀ ਕੋਲੇ। ਡਾਕਟਰ ਸ਼ਾਰਦਾ ਜੀ ਨੇ ਇਹਦੇ ਟੈਸਟ ਕੀਤੇ। ਟੈਸਟ ਕਰਨ ਤੋਂ ਬਾਅਦ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹਨੂੰ ਐਲਰਜੀ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੋ ਜਾਏਗਾ, ਦੇਸੀ ਦਵਾਈਆਂ ਦੇ ਨਾਲ ਹੀ ਠੀਕ ਹੋਏਗਾ। ਉਹਨਾਂ ਨੇ 15-20 ਦਿਨ ਦਵਾਈ ਚਲਾਈ ਤਾਂ ਮੈਨੂੰ ਇਹਦਾ ਅਸਰ ਦਿਖਣਾ ਸ਼ੁਰੂ ਹੋਇਆ। ਜਦੋਂ ਇਹਦਾ ਅਸਰ ਦਿਖਣਾ ਸ਼ੁਰੂ ਹੋਇਆ, ਇਹਦਾ ਨੱਕ ਵਗਦਾ ਸੀ ਬਿਲਕੁਲ ਬੰਦ ਹੋਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਘਟਣਾ ਸ਼ੁਰੂ ਹੋਇਆ। ਇੱਦਾਂ ਵੀ ਨਹੀਂ ਕਹਿ ਸਕਦੇ ਬਿਲਕੁਲ ਬੰਦ ਹੋਇਆ, ਪਰ 15-20 ਦਿਨ ਬਾਅਦ ਮੈਨੂੰ ਅਸਰ ਉਹਦਾ ਦਿਖ ਚੁੱਕਾ ਸੀਗਾ ਦਵਾਈ ਦਾ। ਫਿਰ ਮੈਨੂੰ ਲਗਾਤਾਰ ਹੁਣ 8 ਮਹੀਨੇ ਹੋ ਗਏ ਦਵਾਈ ਖਵਾਉਂਦੇ ਨੂੰ। ਹੁਣ ਇਹਨਾਂ ਨੇ ਕਹਿਤਾ ਦਵਾਈ ਤੁਸੀਂ ਬੰਦ ਕਰ ਦਿਓ। 8 ਮਹੀਨੇ ਦਵਾਈ ਖਵਾ ਕੇ ਮੇਰੇ ਮੁੰਡੇ ਨੂੰ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ, ਹੁਣ ਦਿੱਕਤ ਕੋਈ ਨਹੀਂ ਹੈ, ਹੁਣ ਅਸੀਂ ਟੈਨਸ਼ਨ ਫਰੀ ਹਾਂ। ਹੁਣ ਇੰਨਾ ਕੁ ਹੈਗਾ ਜੀ, ਮੇਰਾ ਬੇਟਾ ਖੇਡਦਾ ਵੀ ਹੈ ਸਾਰੇ ਦੇ ਨਾਲ, ਕੋਈ ਉਹ ਤੋਂ ਐਲਰਜੀ ਨਹੀਂ ਕਰਦਾ, ਕੋਈ ਉਹ ਤੋਂ ਨਫ਼ਰਤ ਨਹੀਂ ਕਰਦਾ। ਉਹ ਪੜ੍ਹਾਈ ਵੀ ਕਰਦਾ, ਪੜ੍ਹਾਈ ਦੇ ਵਿੱਚ ਵੀ ਹੁਣ ਸਭ ਤੋਂ ਅੱਗੇ ਜਾ ਰਿਹਾ ਹੈ। ਨਾ ਉਹਨੂੰ ਮੈਡਮ ਕੋਈ ਤੰਗ ਕਰਦੇ, ਨਾ ਕੋਈ ਬੱਚੇ ਉਹਨੂੰ ਤੰਗ ਕਰਦੇ। ਵੀ ਅੱਗੇ ਜਿਵੇਂ ਉਸ ਨੂੰ ਨੱਕ ਵਗਦਾ ਰਹਿੰਦਾ ਸੀ, ਹੁਣ ਉਹਨੂੰ ਕੋਈ ਐਲਰਜੀ ਨਹੀਂ ਹੈਗੀ ਜੀ। ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸ਼ਾਰਦਾ ਜੀ ਦਾ ਜੀ।